ਮਾਨਸਾ ਦੇ ਬਲਾਕ ਦੇ ਵੀਹ ਡੈਲੀਗੇਟ ਨੇ, ਝੁਨੀਰ ਬਲਾਕ ਦੇ ਵੀਹ ਡੈਲੀਗੇਟ ਨੇ, ਭਿੱਖੀ ਬਲਾਕ ਦੇ ਉਨੱਤੀ ਡੈਲੀਗੇਟ ਨੇ ਅਤੇ ਸਰਦੂਲਗੜ੍ਹ ਬਲਾਕ ਦੇ ਬਾਰਾਂ ਡੈਲੀਗੇਟ ਨੇ।
ਬਤੌਰ ਜ਼ਿੰਮੇਵਾਰੀ ਸੂਬਾ ਪ੍ਰਧਾਨ ਦੇ ਨਾਤੇ ਵੀ ਨਿਭਾ ਰਹੇ ਹਾਂ, ਪਰ ਜਦੋਂ ਚੋਣਾਂ ਸ਼ੁਰੂ ਹੋ ਜਾਣ ਉਦੋਂ ਸਾਰੇ ਡੈਲੀਗੇਟ ਹੀ ਹੁੰਦੇ ਆ। ਮੈਂ ਜ਼ਿਲ੍ਹਾ ਬਠਿੰਡਾ ਨਾਲ ਸੰਬੰਧਿਤ ਡੈਲੀਗੇਟ ਹੀ ਹਾਂ ਇਸ ਇਸ ਕਰਕੇ ਬਾਹਰੋਂ ਆਬਜ਼ਰਵਰ ਆ ਜਿਹੜੇ ਮਹਿੰਦਰ ਸਿੰਘ ਭੈਣੀ ਬਾਘਾ ਵਰਗੇ ਸੂਬੇ ਦੇ ਸੀਨੀਅਰ ਨੁਮਾਇੰਦਿਆਂ ਨੂੰ ਜ਼ਰੂਰੀ ਕੰਮ ਹੋ ਗਿਆ, ਉਹਨਾਂ ਨੇ ਆਉਣਾ ਸੀ ਕਿ ਇਹ ਤੁਹਾਡੀ ਚੋਣ ਹੈ ਜਿਹੜੀ ਕਰਵਾਉਣ ਆਏ ਆ। ਆਪਾਂ ਲੋਕਲ ਨਹੀਂ ਕਰਵਾ ਸਕਦੇ ਕਿਉਂਕਿ ਆਪਾਂ ਸਾਰੇ ਡੈਲੀਗੇਟ ਹਾਂ। ਇਸ ਕਰਕੇ ਦੂਸਰਾ ਬੰਦਾ
ਪਿੰਡ ਕੀਵਾ ਭਿੱਖੀ ਬਲਾਕ। ਬਸ ਠੀਕ ਹੈ ਜੀ ਬਾਈ। ਦੂਜਾ ਪਿੰਡ ਦਿਆਲੂ ਵਾਲਾ। ਠੀਕ ਹੈ ਜੀ।
ਕਿ ਡਿੱਗੋਗੇ, ਪੱਕੀ ਗੱਲ ਆ। ਜੇ ਅਸੀਂ ਫਰਕ ਨਹੀਂ ਕਰਦੇ, ਅਗਰ ਅਸੀਂ ਫਰਕ ਕਰਨ ਸਿੱਖ ਜਾਂਦੇ ਹਾਂ, ਫੇਰ ਸਾਨੂੰ ਰਾਹ ਰਸਾਲਾ ਜਿਹੜਾ ਅੱਗੇ ਚੜ੍ਹਦੀ ਕਲਾ ਵੱਲ ਲੈ ਕੇ ਜਾਊਗਾ। ਕਿੰਨੀਆਂ ਜਥੇਬੰਦੀਆਂ ਨੇ ਘੋਲ ਲੜਿਆ ਦਿੱਲੀ ਦੇ ਵਿੱਚ, ਉਦੋਂ ਵੀ ਤੁਹਾਡੀ ਨਿਗਾਹ ਰਹੀ ਹੈ ਸਾਰਿਆਂ ਤੇ। ਅੱਜ ਵੀ
ਪਰ ਅੱਜ ਸਾਡੀ ਜਿਹੜੀ ਜ਼ਿਲ੍ਹੇ ਦੀ ਚੋਣ ਹੋ ਰਹੀ ਹੈ ਤੇ ਤੁਹਾਡਾ ਇਕੱਠ ਇਸ ਗੱਲ ਦਾ ਗਵਾਹ ਹੈ ਕਿ ਅਸੀਂ ਜੋ ਬੀਕੇਯੂ ਡਕੌਂਦਾ ਦਾ ਝੰਡਾ ਚੁੱਕਿਆ ਸੀ, ਉਸ ਝੰਡੇ ਨੂੰ ਬੁਲੰਦ ਰੱਖਿਆ ਹੈ ਤੇ ਅੱਜ ਵੱਡੀ ਗਿਣਤੀ ਦੇ ਵਿੱਚ ਅਸੀਂ ਇੱਥੇ ਪਹੁੰਚੇ ਹਾਂ, ਕਿਉਂਕਿ ਜਦੋਂ ਮਹਿੰਦਰ ਸਾਡੇ ਜ਼ਿਲ੍ਹੇ ਦੀ ਇੱਕ ਰਿਪੋਰਟ ਕਰ ਰਿਹਾ ਸੀ।
ਅੱਜ ਅਸੀਂ ਜ਼ਿਲ੍ਹਾ ਮਾਨਸਾ ਦੇ ਵਿੱਚ ਪਹੁੰਚੇ ਸੀ। ਇੱਥੇ ਜ਼ਿਲ੍ਹੇ ਦੀ ਚੋਣ ਸੀਗੀ। ਇਹ ਚੋਣਾਂ ਅਸੀਂ ਲਗਾਤਾਰ ਪ੍ਰੋਸੈਸ ਚੱਲਦਾ ਸਾਡਾ ਜ਼ਿਲ੍ਹਾ ਚੋਣਾਂ ਦਾ। ਅੱਠ ਦਸ ਜ਼ਿਲ੍ਹਿਆਂ ਦੀਆਂ ਚੋਣਾਂ ਅਸੀਂ ਕਰਾ ਚੁੱਕੇ ਹਾਂ। ਅੱਜ ਮਾਨਸਾ ਦੀ ਚੋਣ ਹੈ ਜਿਹੜੀ ਪੂਰਨ ਤੌਰ ਤੇ ਸੰਪੰਨ ਹੋ ਗਈ। ਬਹੁਤ ਵੱਡਾ ਇਕੱਠ ਸੀਗਾ ਡੈਲੀਗੇਟਾਂ ਦਾ। ਅਹ ਨਵੀਂ ਕਮੇਟੀ ਚੁਣੀ ਗਈ ਹੈ, ਜਿਹਦੇ ਵਿੱਚ ਮਹਿੰਦਰ ਸਿੰਘ ਭੈਣੀ ਬਾਘਾ ਨੂੰ ਜ਼ਿਲ੍ਹਾ ਪ੍ਰਧਾਨ ਦੇ ਤੌਰ ਤੇ ਜ਼ਿੰਮੇਵਾਰੀ ਸੌਂਪੀ ਗਈ ਹੈ।
ਲਛਮਣ ਸਿੰਘ ਚੱਕ ਅਲੀ ਸ਼ੇਰ ਨੂੰ ਜ਼ਿਲ੍ਹਾ ਜਨਰਲ ਸਕੱਤਰ ਦੇ ਤੌਰ ਤੇ ਜ਼ਿੰਮੇਵਾਰੀ ਸੌਂਪੀ ਗਈ ਹੈ ਤੇ ਇਕਬਾਲ ਸਿੰਘ ਜਿਨ੍ਹਾਂ ਨੂੰ ਮਾਨਸਾ, ਜਿਨ੍ਹਾਂ ਨੂੰ ਖਜ਼ਾਨਚੀ ਦੇ ਅਹੁਦੇ ਤੇ ਤੈਨਾਤ ਕੀਤਾ ਗਿਆ। ਸੀਨੀਅਰ ਮੀਤ ਪ੍ਰਧਾਨ ਕਰਮ ਸਿੰਘ ਤੇ ਇਵੇਂ ਜਿਵੇਂ ਲਗਾਤਾਰ ਤਿੰਨ ਚਾਰ ਹੋਰ ਜਿਹੜੇ ਕਮੇਟੀ ਮੈਂਬਰ ਹੈ। ਵਿਸ਼ੇਸ਼ ਤੌਰ ਤੇ ਅਸੀਂ ਇੱਕ ਔਰਤ ਵਿੰਗ ਬਣਾਇਆ, ਉਹ ਵੀ ਕਮੇਟੀ ਅਸੀਂ ਬਕਾਇਦਾ ਚੁਣੀ ਗਈ ਹੈ। ਤੇ ਇਹ ਜਿਹੜਾ ਸਿਲਸਿਲਾ ਹੈ, ਤਕਰੀਬਨ ਅਪ੍ਰੈਲ ਮਹੀਨੇ ਦੇ ਵਿੱਚ ਵਿੱਚ ਅਸੀਂ ਸਾਰੇ ਦੇ ਸਾਰੇ ਪੰਜਾਬ ਦੇ ਵਿੱਚ ਜ਼ਿਲ੍ਹਿਆਂ ਦੀਆਂ ਚੋਣਾਂ ਕਰਵਾ ਦਿਆਂਗੇ। ਉਦੋਂ ਅੱਗੇ ਫਿਰ ਅਸੀਂ ਪੰਜਾਬ ਦਾ ਇਜਲਾਸ ਕਰਨ ਜਾ ਰਹੇ ਹਾਂ। ਕੋਸ਼ਿਸ਼ ਸਾਡੀ ਇਹ ਹੋਊਗੀ ਕਿ ਮਈ ਮਹੀਨੇ ਦੇ ਵਿੱਚ ਪੰਜਾਬ ਦਾ ਇਜਲਾਸ ਬਣਾ ਕੇ ਨਵੇਂ ਸਿਰੇ ਤੋਂ ਜਿਹੜੀ ਸੂਬਾ ਕਮੇਟੀ ਹੈ ਉਹਦੀ ਚੋਣ ਕਰ ਲਈਏ ਤੇ ਨਾਲ ਦੀ ਨਾਲ ਜਿਹੜੇ ਕੰਮ ਆਏ ਹੋਏ ਆ ਉਹਨਾਂ ਨੂੰ ਵੀ ਅਸੀਂ ਨੇਪਰੇ ਚਾੜਾਂਗੇ। ਸੰਯੁਕਤ ਮੋਰਚੇ ਦਾ ਸੱਦਾ ਹੈ, ਇਲੈਕਸ਼ਨਾਂ ਦੌਰਾਨ ਮੋਦੀ ਨੂੰ ਹਰਾਓ। ਤਾਂ ਅਸੀਂ ਪੰਜਾਬ ਦੇ ਵਿੱਚ ਇੱਕੀ ਮਈ ਨੂੰ ਬਹੁਤ ਵੱਡੀ ਜਿਹੜੀ ਮਹਾਂ ਪੰਚਾਇਤ ਕਹਿ ਲਈਏ ਜਗਰਾਉਂ ਦੀ ਮੰਡੀ ਦੇ ਵਿੱਚ ਕਰਨ ਜਾ ਰਹੇ ਹਾਂ, ਜਿਹਦਾ ਨਾਅਰਾ ਮੋਦੀ ਹਰਾਓ, ਕਾਰਪੋਰੇਟ ਭਜਾਓ ਤੇ ਦੇਸ਼ ਬਚਾਓ। ਮੈਨੂੰ ਲੱਗਦਾ ਕਿ ਇਤਿਹਾਸ ਦੇ ਵਿੱਚ ਇਹ ਪਹਿਲੀ ਅਜਿਹੀ ਰੈਲੀ ਹੋਊਗੀ ਸੰਯੁਕਤ ਮੋਰਚੇ ਵੱਲੋਂ ਕਿ ਜਿਹਦੇ ਵਿੱਚ ਲੱਖਾਂ ਦਾ ਇਕੱਠ ਹੋਣ ਦੀ ਉਮੀਦ ਹੈ। ਉਹਦੇ ਵਿੱਚ ਸਾਨੂੰ ਨਾਲ ਦੀ ਨਾਲ ਇਹ ਕੰਮ ਵੀ ਅਸੀਂ ਜਾਰੀ ਰੱਖਾਂਗੇ ਤੇ ਇਲੈਕਸ਼ਨਾਂ ਦਾ ਕੰਮ ਵੀ ਜਿਹੜਾ ਨਾਲ ਦੀ ਨਾਲ ਚੱਲੇਗਾ।
ਹਾਂਜੀ, ਮੈਂ ਇੰਦਰਪਾਲ ਸਿੰਘ, ਸੂਬਾ ਪ੍ਰੈਸ ਸਕੱਤਰ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ। ਪਿਛਲੇ ਇੱਕ ਸਾਲ ਤੋਂ ਆਪਣੇ ਜਥੇਬੰਦੀ ਦੇ ਭਾਰਤੀ ਕਿਸਾਨ ਏਕਤਾ ਡਕੌਂਦਾ ਦੇ ਚੋਣਾਂ ਦਾ ਪ੍ਰੋਸੈਸ ਚੱਲ ਰਿਹਾ ਸੀਗਾ, ਜਿਹਦੇ 'ਚ ਪਹਿਲਾਂ ਆਪਣੀਆਂ ਪਿੰਡ ਇਕਾਈਆਂ ਦੀਆਂ ਚੋਣਾਂ ਹੋਈਆਂ, ਉਸ ਤੋਂ ਬਾਅਦ ਬਲਾਕਾਂ ਦੀਆਂ ਚੋਣਾਂ ਹੋਈਆਂ। ਮਾਨਸਾ ਜ਼ਿਲ੍ਹੇ ਦੇ ਪੰਜ ਬਲਾਕ, ਇਹਨਾਂ ਦੀ ਚੋਣ ਮੁਕੰਮਲ ਹੋਣ ਤੋਂ ਬਾਅਦ ਆਪਣੀ ਬਲਾਕ ਦੇ ਇੱਥੋਂ ਦੇ ਜ਼ਿਲ੍ਹੇ ਦੇ ਆਗੂਆਂ ਨੇ ਅੱਜ ਦਾ ਸਮਾਂ ਲਿਆ, ਕਿਉਂਕਿ ਜਿਹੜਾ ਚੋਣਾਂ ਦਾ ਸਮਾਂ ਸੂਬਾ ਕਮੇਟੀ ਵੱਲੋਂ ਰੱਖਿਆ ਗਿਆ ਸੀ ਉਹ ਮਾਰਚ ਤੇ ਅਪ੍ਰੈਲ ਦੇ ਮਹੀਨੇ ਦਾ ਰੱਖਿਆ ਗਿਆ ਸੀਗਾ। ਅੱਜ ਦਾ ਇਹ ਦਿਨ ਦਾ ਸਮਾਂ ਲਿਆ। ਅੱਜ ਪਿੰਡ ਲੱਲੂਆਣਾ ਵਿਖੇ ਜ਼ਿਲ੍ਹਾ ਕਮੇਟੀ ਦੀ ਚੋਣ ਹੋਈ, ਜਿਹਦੇ ਵਿੱਚ ਆਪਣੇ ਪੈਂਹਠ ਪਿੰਡ ਤਕਰੀਬਨ ਸ਼ਾਮਲ ਹੋਏ ਤੇ ਤਕਰੀਬਨ ਹਜ਼ਾਰ ਦੇ ਲਗਭਗ ਕਿਸਾਨਾਂ ਨੇ ਉਤਸ਼ਾਹ ਨਾਲ ਜ਼ਿਲ੍ਹਾ ਚੋਣ ਦੇ ਵਿੱਚ ਹਿੱਸਾ ਲਿਆ ਅਤੇ ਇੱਕ ਸੌ ਇੱਕ ਡੈਲੀਗੇਟ ਇਹਦੇ ਵਿੱਚ ਸ਼ਾਮਲ ਹੋਏ, ਜਿਨ੍ਹਾਂ ਵਿੱਚ ਪੂਰੀ ਸਹਿਮਤੀ ਨਾਲ ਆਪਣੇ ਜ਼ਿਲ੍ਹਾ ਪ੍ਰਧਾਨ ਮਹਿੰਦਰ ਸਿੰਘ ਭੈਣੀ ਬਾਘਾ ਆਪਣੇ ਜ਼ਿਲ੍ਹੇ ਵੱਲੋਂ ਚੁਣੇ ਗਏ। ਨਾਲ ਹੀ ਜਨਰਲ ਸਕੱਤਰ ਜਿਹੜੇ ਆਪਣੇ ਪਹਿਲਾਂ ਕੁਝ ਰੁਝੇਵਿਆਂ ਕਾਰਨ ਉਹਨਾਂ ਨੇ ਪ੍ਰਧਾਨਗੀ ਤੋਂ ਜਨਰਲ ਸਕੱਤਰ ਦਾ ਅਹੁਦਾ ਉਹਨਾਂ ਨੇ ਆਪਸ ਵਿੱਚ ਸਹਿਮਤੀ ਨਾਲ ਬਦਲਿਆ, ਲਛਮਣ ਸਿੰਘ ਚੱਕ ਅਲੀ ਸ਼ੇਰ ਜਨਰਲ ਸਕੱਤਰ ਚੁਣੇ ਗਏ। ਇਸੇ ਤਰ੍ਹਾਂ ਖਜ਼ਾਨਚੀ ਇਕਬਾਲ ਸਿੰਘ ਮਾਨਸਾ ਚੁਣੇ ਗਏ। ਜਥੇਬੰਦਕ ਪ੍ਰਾਪਤੀਆਂ ਦੇ ਤੌਰ ਤੇ ਲਾਈਏ ਸੂਬਾ ਕਮੇਟੀ ਵੱਲੋਂ ਇਹ ਲੱਗਦਾ ਵੀ ਜਿਹੜੀ ਆਪਣੀ ਮਾਨਸਾ ਜ਼ਿਲ੍ਹੇ ਦੀ ਪਹਿਲਾਂ ਦੀ ਆਪਣੀ ਹੈਗੀ ਆਗੂ ਟੀਮ ਸੀ, ਹੁਣ ਵੀ ਤਕਰੀਬਨ ਲਗਭਗ ਆਗੂ ਉਹੀ ਨੇ। ਉਹਨਾਂ ਦਾ ਜਿਹੜਾ ਕਾਰਜਕਾਰੀ ਆ, ਬਹੁਤ ਵਧੀਆ ਰਹੀ। ਤਕਰੀਬਨ ਅਠੱਤੀ ਬੈਂਕਾਂ ਦੇ ਮਾਮਲੇ ਉਹਨਾਂ ਨੇ ਨਿਬੇੜੇ। ਐਸੇ ਤਰ੍ਹਾਂ ਜਿਹੜੇ ਆਪਣੇ ਬੱਚਿਆਂ ਦੇ ਦਾਜ ਦੇ ਕੇਸ ਸੀਗੇ, ਲਗਭਗ ਸਤਾਸੀ ਅਠਾਸੀ ਦੇ ਲਗਭਗ ਸੀਗੇ, ਉਹ ਨਿਬੇੜੇ ਉਹਨਾਂ ਨੇ, ਜਿਹੜੀ ਅੱਜ ਦੀ ਉਹਨਾਂ ਨੇ ਰਿਪੋਰਟ ਪੇਸ਼ ਕੀਤੀ ਆ। ਅਤੇ ਇੱਕ ਸੌ ਅਠਾਰਾਂ ਕੁਰਕੀਆਂ ਰੋਕੀਆਂ ਨੇ, ਜੋ ਕਿ ਰਿਕਾਰਡ ਆ ਆਪਣੇ ਪੰਜਾਬ ਦੇ ਵਿੱਚ ਮਾਨਸਾ ਜ਼ਿਲ੍ਹੇ ਦਾ, ਭਾਰਤੀ ਕਿਸਾਨ ਏਕਤਾ ਡਕੌਂਦਾ ਦਾ, ਜੋ ਬਹੁਤ ਵਧੀਆ ਕਾਰਜਕਾਰਨੀ ਰਹੀ। ਤੇ ਅੱਗੇ ਵੀ ਇਹਨਾਂ ਤੋਂ ਉਮੀਦ ਕਰਦੇ ਆ ਵੀ ਇਹਨਾਂ ਦੀ ਜਿਹੜੀ ਕਾਰਜਕਾਰੀ ਹੋਊਗੀ, ਬਹੁਤ ਵਧੀਆ ਰਹੂ। ਤੇ ਨਵੀਂ ਚੁਣੀ ਗਈ ਸਾਰੀ ਕਮੇਟੀ ਨੂੰ, ਜ਼ਿਲ੍ਹੇ ਦੀ ਚੋਣ ਨੂੰ, ਜ਼ਿਲ੍ਹਾ ਕਮੇਟੀ ਨੂੰ ਅਸੀਂ ਸੂਬਾ ਕਮੇਟੀ ਵੱਲੋਂ ਸ਼ੁਭ ਕਾਮਨਾਵਾਂ ਦਿੰਦੇ ਹਾਂ।